ਬਲਾਕ ਚੁਗਾਵਾਂ ਦੇ ਪਿੰਡ ਜੱਜੇ ਵਿਖੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ। ਬਲਾਕ ਚੁਗਾਵਾਂ ਅਧੀਨ ਆਉਂਦੇ ਪਿੰਡ ਜੱਜੇ ਵਿਖੇ ਸਾਬਕਾ ਸਰਪੰਚ ਨਿਰਮਲ ਸਿੰਘ ਦੇ ਗ੍ਰਹਿ ਵਿਖੇ ਮੀਟਿੰਗ ਦੌਰਾਨ ਗੁਰਜੰਟ ਸਿੰਘ ਅਤੇ ਗੁਰਵਿੰਦਰ ਸਿੰਘ ਦੇ ਯਤਨਾਂ ਸਦਕਾ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਕੀਤੀ ਗਈ, ਜਿਸ ਵਿੱਚ ਕਵਲਜੀਤ ਕੌਰ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ ਤੇ ਬਾਕੀ ਮੈਂਬਰਾਂ ਵਿੱਚ ਲਖਵਿੰਦਰ ਕੌਰ, ਹਰਮੀਤ ਕੌਰ, ਦਲਵੀਰ ਸਿੰਘ, ਜਸਵੀਰ ਸਿੰਘ ਅਤੇ ਮੇਜਰ ਸਿੰਘ ਨੂੰ ਪੰਚ ਚੁਣਿਆ ਗਿਆ। ਇਸ ਮੌਕੇ ਗੁਰਜੰਟ ਸਿੰਘ, ਗੁਰਵਿੰਦਰ ਸਿੰਘ ਨੰਬਰਦਾਰ, ਦਿਲਬਾਗ ਸਿੰਘ ਨੰਬਰਦਾਰ, ਗੁਰਲਾਲ ਸਿੰਘ, ਅਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਨਵ ਨਿਯੁਕਤ ਸਰਪੰਚ ਨੇ ਭਰੋਸਾ ਦਿੱਤਾ ਕਿ ਪਿੰਡ ਵਾਸੀਆਂ ਨੂੰ ਜਿਹੜੀਆਂ ਵੀ ਮੁਸ਼ਕਲਾਂ ਹੁਣ ਤੱਕ ਹੈ, ਉਹਨਾਂ ਨੂੰ ਜਲਦ ਦੂਰ ਕਰ ਦਿੱਤਾ ਜਾਵੇਗਾ ਅਤੇ ਆਉਣ ਵਾਲੇ ਸਮੇਂ ਵਿੱਚ ਪਿੰਡ ਵਾਸੀਆਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੌਕੇ ਉਹਨਾਂ ਨੇ ਸਮੂਹ ਪਿੰਡ ਵਾਸੀਆਂ ਦਾ ਧੰਨਵਾਦ ਵੀ ਕੀਤਾ।
ਜਿਹੜੀ ਅੱਜ ਪੰਚਾਇਤ ਪਿੰਡ ਜੱਜੇ ਵਿੱਚ ਚੁਣੀ ਗਈ ਹੈ ਜੀ, ਇਹ ਸਰਬਸੰਮਤੀ ਦੇ ਨਾਲ ਚੁਣੀ ਗਈ ਆ। ਸਾਰੀਆਂ ਧੜੇਬਾਜ਼ੀਆਂ ਤੋਂ ਉੱਠ ਕੇ ਪੰਚਾਇਤ ਨੇ ਇਹ ਫੈਸਲੇ ਲਏ ਆ, ਸਾਰੇ ਪਿੰਡ ਨੇ ਇਹ ਫੈਸਲਾ ਲਿਆ ਵਾ ਤੇ ਅੱਗੇ ਹੋ ਕੇ, ਮੂਹਰੇ ਹੋ ਕੇ ਸਾਰਿਆਂ ਨੇ ਪੰਚਾਇਤ ਚੁਣੀ ਆ ਜੀ।
ਕੌਣ ਸਰਪੰਚ ਚੁਣੇ ਗਏ ਤੇ ਕਿੰਨੇ ਮੈਂਬਰ ਚੁਣੇ ਗਏ?
ਇਹ ਸਾਡੇ ਪਿੰਡ ਦੇ ਕਵਲਜੀਤ ਕੌਰ ਆ ਜੀ, ਉਹ ਸਰਪੰਚ ਚੁਣੇ ਗਏ ਆ ਤੇ ਨਾਲ ਸਾਡੇ ਪੰਜ ਮੈਂਬਰ ਸਾਹਿਬਾਨ ਚੁਣੇ ਗਏ ਆ ਜੀ।
ਇਸ ਤੋਂ ਪਹਿਲਾਂ ਵੀ ਕਦੀ ਤੁਹਾਡੇ ਪਿੰਡ 'ਚ ਸਰਬਸੰਮਤੀ ਹੋਈ ਕਿ ਨਹੀਂ ਹੋਈ?
ਹਾਂਜੀ, ਪਿਛਲੀ ਵਾਰ ਵੀ ਸਾਡੇ ਪਿੰਡ 'ਚ ਸਰਬਸੰਮਤੀ ਹੋਈ ਸੀ। ਹਾਂਜੀ।
ਹੁਣ ਜੇ
ਬਿਲਕੁਲ ਜੀ, ਆਸ ਤਾਂ ਫਿਰ ਜੇ ਪਿੰਡ ਨੇ ਐਡਾ ਉਪਰਾਲਾ ਕੀਤਾ ਵਾ ਕਿ ਧੜੇਬਾਜ਼ੀਆਂ ਤੋਂ ਉੱਤੇ ਉੱਠ ਕੇ, ਲੜਾਈਆਂ ਝਗੜਿਆਂ ਤੋਂ ਉੱਤੇ ਉੱਠ ਕੇ ਐਡੇ ਫੈਸਲੇ ਲਏ ਆ, ਕਦਮ ਚੁੱਕੇ ਆ ਵੀ ਸਾਰੇ ਇੱਕ ਦੂਜੇ ਦੇ ਸਹਿਮਤੀ ਨਾਲ ਤੁਰੇ ਆ, ਤੇ ਫਿਰ ਸਰਕਾਰ ਤੋਂ ਆਸਾਂ ਵੀ ਸਾਰੇ ਰੱਖਣਗੇ ਜੀ।
ਜਿਹੜੀ ਇਹ ਪੰਜ ਲੱਖ ਆ ਰਿਹਾ, ਉਹ ਕਿਸ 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 ਕੰਮ ਵਾਸਤੇ ਲਾਇਆ ਜਾਏਗਾ?
ਉਹ ਜੀ ਪਿੰਡ ਦੇ ਵਿਕਾਸ ਵਾਸਤੇ ਲੱਗੂਗਾ ਜੀ। ਜੇ ਸਕੂਲ ਦੀ ਕਿਸੇ ਦੀ ਮੁਰੰਮਤ ਹੋਣ ਵਾਲੀ ਹੋਊਗੀ ਜਾਂ ਹਸਪੀਟਲ ਜਾਂ ਡਿਸਪੈਂਸਰੀ, ਜਿੱਦਾਂ ਵੀ ਹੋਇਆ ਪਿੰਡ ਦੇ ਵਿਕਾਸ ਵਾਸਤੇ ਵਰਤਿਆ ਜਾਊਗਾ ਜੀ।
ਤੁਸੀਂ ਕੀ ਪਿੰਡਾਂ 'ਚ ਕੀ ਕਹਿਣਾ ਚਾਹੁੰਦੇ ਹੋ ਵੀ ਕਿੱਦਾਂ ਦੀਆਂ ਪੰਚਾਇਤਾਂ ਚੁਣੀਆਂ ਜਾਣੀਆਂ ਚਾਹੀਦੀਆਂ?
ਪੰਚਾਇਤਾਂ ਦੀ ਪਿੰਡ ਦੀ ਸਹਿਮਤੀ ਨਾਲ ਹੀ ਚੁਣੀਆਂ ਜਾਣੀਆਂ ਚਾਹੀਦੀਆਂ ਜੀ, ਨਾ ਕਿ ਸਰਕਾਰਾਂ ਦੀ ਸਹਿਮਤੀ ਨਾਲ। ਜੋ ਪਿੰਡ ਚਾਹੁੰਦੇ ਨੇ, ਜੋ ਸਾਰਿਆਂ ਦੀ ਸਹਿਮਤੀ ਨਾਲ ਪੰਚਾਇਤ ਚੁਣਨ, ਜਿਹੜਾ ਹੱਕਦਾਰ ਆ ਬੰਦਾ ਉਹਨੂੰ ਚੁਣਨ, ਤਾਂ ਕਿ ਸਾਰੇ ਰਲ ਮਿਲ ਕੇ ਪਿੰਡਾਂ ਦੇ ਵਿਕਾਸ ਹੋਣ। ਹਾਂਜੀ।
ਠੀਕ ਹੈ, ਪਿੰਡ ਦਾ ਧੰਨਵਾਦ ਕਰ ਦਿਓ ਇਹ ਚੀਜ਼।
ਚਲੋ, ਬਾਕੀ ਜੀ ਮੈਂ ਸਮੂਹ ਨਗਰ ਵਾਸੀ ਪਿੰਡ ਜੱਜੇ ਸਾਰੀ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਜੀ, ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਇੱਕ ਪੰਚਾਇਤ ਬਣਾਈ ਹੈ ਜੀ।